ਆਜ਼ਾਦੀ ਦਿਵਸ ਨੂੰ ਲੈ ਕੇ ਪਠਾਨਕੋਟ ਪੁਲਿਸ ਪ੍ਰਸ਼ਾਸਨ ਨੇ ਇਹਤਿਆਤ ਦੇ ਤੌਰ ਤੇ ਸੁਰੱਖਿਆ ਵਧਾ ਦਿੱਤੀ ਹੈ। Inter State ਨਾਕਿਆਂ ਤੇ ਜਿੱਥੇ ਪੁਲਿਸ ਫੋਰਸ ਵਧਾਈ ਗਈ ਹੈ, ਉੱਥੇ ਹੀ ਸ਼ਹਿਰ ਦੇ ਅੰਦਰੂਨੀ ਇਲਾਕਿਆਂ ਵਿੱਚ ਵੀ ਪੁਲਿਸ ਤਾਇਨਾਤ ਕੀਤੀ ਗਈ ਹੈ। ਇਸ ਤੋਂ ਇਲਾਵਾ ਪੁਲਿਸ ਵੱਲੋਂ ਬਾਹਰੀ ਰਾਜਾਂ ਤੋਂ ਆਉਣ ਵਾਲੇ ਵਾਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਪੰਜਾਬ ਜੰਮੂ ਅਤੇ ਪੰਜਾਬ ਹਿਮਾਚਲ Inter State ਨਾਕਿਆਂ ਤੇ ਵੀ ਪੁਲਿਸ ਵੱਲੋਂ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ, ਜਿੱਥੇ ਕਿ ਪੁਲਿਸ ਦੇ ਨਾਲ ਨਾਲ ਪੈਰਾਮਿਲਟਰੀ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਇਸ ਸੰਬੰਧੀ SSP Pathankot Daljinder Singh ਨੇ ਕਿਹਾ ਕਿ Inter State ਨਾਕਿਆਂ ਤੇ ਸੁਰੱਖਿਆ ਵਧਾ ਦਿੱਤੀ ਗਈ ਹੈ ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਦੇਖੋ, ਹਰ ਸਾਲ ਦੀ ਤਰ੍ਹਾਂ ਜਿਹੜਾ 15 ਅਗਸਤ ਆ, ਬੜੇ ਹਰਸ਼ੋ ਉਲਾਸ ਦੇ ਨਾਲ ਪੂਰੇ ਪੰਜਾਬ 'ਚ ਮਨਾਇਆ ਜਾਂਦਾ। ਵਿਸ਼ੇਸ਼ ਕਰਕੇ ਪਠਾਨਕੋਟ ਦੇ ਵਿੱਚ ਅਸੀਂ ਜਿਹੜੇ ਹੈਗੇ ਆ ਸੁਰੱਖਿਆ ਦੇ ਇੰਤਜ਼ਾਮ ਜਿਹੜੇ ਹੈਗੇ ਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੁਖਤਾ ਕੀਤੇ ਆ, ਜਿਹਦੇ ਵਿੱਚ ਸਰਪ੍ਰਾਈਜ਼ ਦੇ ਤੌਰ ਦੇ ਉੱਤੇ ਚੈਕਿੰਗਸ, ਨਾਕਾਸ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਕਿ ਵਿਖਿਆਨ ਨਹੀਂ ਕੀਤੇ ਜਾ ਸਕਦੇ, ਉਸ ਤਰ੍ਹਾਂ ਦੀਆਂ ਜਿਹੜੀਆਂ ਅਸੀਂ ਸਿਕਿਉਰਿਟੀ ਡਰਿਲਸ ਆ ਲਗਾਤਾਰ ਕਰ ਰਹੇ ਹਾਂ। ਸੋ ਸਾਡੇ ਹਰ ਉਸ ਮਾੜੇ ਅਨਸਰ ਤੇ ਨਿਗਾਹ ਥਰੂ ਹਿਊਮਨ ਇੰਟੈਲੀਜੈਂਸ ਤੇ ਇਲੈਕਟ੍ਰੋਨਿਕਲੀ ਅਸੀਂ ਉਹਨਾਂ ਤੇ ਵਾਚ ਰੱਖ ਰਹੇ ਹਾਂ, ਤੇ ਜਿਸ ਤਰ੍ਹਾਂ ਦੀ ਵੀ ਕੋਈ ਸਾਡੇ ਤੇ ਪਾਸ ਸੂਚਨਾ ਪ੍ਰਾਪਤ ਹੁੰਦੀ ਆ, ਅਸੀਂ ਉਹਦੇ ਤੇ ਐਕਸ਼ਨ ਕਰਦੇ ਹਾਂ।
ਸਰ, Inter State ਨਾਕੇ ਨੂੰ ਲੈ ਕੇ ਕਿੱਦਾਂ ਦੇ ਪ੍ਰਬੰਧ ਹੈ?
Inter State ਨਾਕੇ ਆਲਰੇਡੀ ਸਾਡੇ ਐਗਜ਼ਿਸਟ ਕਰ ਰਹੇ ਆ। ਉੱਥੇ ਆਲਰੇਡੀ ਸਾਡੀ ਪੰਜਾਬ ਪੁਲਿਸ ਤੇ ਕੁਝ CAPF ਜਿਹੜੀ ਹੈਗੀ ਆ ਉਹ ਡਿਪਲਾਇਡ ਆ ਔਰ ਉਸ ਤੇ ਸਾਡੀ ਜਿਹੜੀ ਲਗਾਤਾਰ checking ਚੱਲ ਰਹੀ ਹੈ ਜੀ।
ਸਰ, ਇੱਕ ਪਾਸੇ ਜੰਮੂ ਦਾ ਬਾਰਡਰ ਨਾਲ ਪਾਕਿਸਤਾਨ ਦਾ ਬਾਰਡਰ ਲੱਗਦਾ, Inter State ਆਪਣੇ ਐਂਟਰੀ ਪੁਆਇੰਟਸ ਵੀ ਹੈਗੇ ਹਿਮਾਚਲ ਤੋਂ, ਉਸ ਨੂੰ ਲੈ ਕੇ ਕਿੱਦਾਂ ਦੇ ਹੈਗੇ ਪ੍ਰਬੰਧ?
ਸੋ ਇਹ ਸਾਰੇ ਪੁਆਇੰਟਾਂ ਦੇ ਉੱਤੇ ਸਾਡੀ ਜਿਹੜੀ ਹੈਗੀ ਆ ਸੈਕੰਡ ਲਾਈਨ ਆਫ ਡਿਫੈਂਸ ਦੇ ਉੱਤੇ, Inter State ਨਾਕਿਆਂ ਦੇ ਉੱਤੇ ਜਾਂ Inter State ਸਰਪ੍ਰਾਈਜ਼ ਅਸੀਂ ਕੰਬਿੰਗ ਆਪਰੇਸ਼ਨ ਵੀ ਕਰਵਾ ਰਹੇ ਹਾਂ, ਜਿਹਦੇ ਤੇ ਸਰਪ੍ਰਾਈਜ਼ ਜਿਹੜਾ ਹੈ, ਸਰਪ੍ਰਾਈਜ਼ ਐਲੀਮੈਂਟ ਜਿਹੜਾ ਹਮੇਸ਼ਾ ਰਹਿੰਦਾ ਹੈਗਾ, ਉਹ ਸਾਰੇ ਏਰੀਏ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਸਰਪ੍ਰਾਈਜ਼ ਜਿਹੜੇ ਹੈਗੇ ਆ ਆਪਰੇਸ਼ਨਸ ਜਿਹੜੇ ਆ ਉਹ ਚੱਲ ਰਹੇ ਆ।